ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਰਾਵਾਂ ਬੋਦਲਾ, ਇਹ ਪਿੰਡ ਮਲੋਟ ਤਹਿਸੀਲ ਤੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਹੈ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵੈਸੇ ਵਪਾਰ ਦਾ ਕੰਮ ਕਰਦਾ ਹੈ। ਇਹਦੇ ਕੋਲ ਗਾਵਾਂ ਵਿਕਰੀ ਵਾਲੀਆਂ ਜ਼ਿਆਦਾ ਹੁੰਦੀਆਂ ਤੇ ਮੱਝਾਂ ਵੀ ਆ ਜਾਂਦੀਆਂ। ਅੱਜ ਇੱਧਰ ਆਏ ਸੀ, ਵੈਸੇ ਹੀ ਇੱਕ ਸ਼ੌਂਕੀਆ ਕਹਿ ਲਓ, ਇਸ ਭਰਾ ਨੂੰ ਮਿਲਣ ਵਾਸਤੇ ਇੱਥੇ ਆਏ ਸੀ ਤੇ ਇੱਕ ਮੱਝ ਵੀਰ ਦੀ ਤਿਆਰ ਹੋ ਰਹੀ ਹੈ ਬੂਰੀ। ਇਹ ਜਦੋਂ ਤੋਂ ਇਹਨੇ ਖਰੀਦੀ ਹੈ ਉਦੋਂ ਤੋਂ ਹੀ ਇਹ ਗੱਲ ਧਿਆਨ 'ਚ ਆ ਵੀ ਇਹ ਮੱਝ ਚੰਗੇ ਦੁੱਧ ਵਾਲੀ ਹੈ ਤੇ ਇਸ ਭਰਾ ਦਾ ਵੀ ਇਹ ਸ਼ੌਂਕ ਆ ਵੀ ਆਪਾਂ ਇਹ ਮੱਝ ਜਿਹੜੀ ਉਹ ਵੀਰਾਂ ਨੂੰ ਦਿਖਾਵਾਂਗੇ। ਦੁੱਧ ਇਹਨੇ ਪਿਛਲੇ ਸੂਇਆਂ 'ਚ ਕਿੰਨਾ ਦਿੱਤਾ ਉਹ ਤੁਹਾਨੂੰ ਦੱਸ ਦਿਆਂਗੇ। ਕੋਈ ਵੀ ਨਗ ਅੱਜ ਵਿਕਰੀ ਵਾਲਾ ਹੈ ਨਹੀਂ ਗਾ, ਇੱਥੇ ਮੌਜੂਦ ਨਹੀਂ ਹੈ ਤੇ ਸ਼ੌਂਕੀਆ ਇਹ ਵੀਡੀਓ ਹੈ। ਸੋ ਜੇ ਕੋਈ ਭਰਾ ਇਸ ਵੀਡੀਓ ਨੂੰ ਪਸੰਦ ਕਰੂਗਾ ਤਾਂ ਜ਼ਰੂਰ ਇਹਨੂੰ ਲਾਈਕ ਕਰ ਦਿਓ ਜੇ। ਤੇ ਵੈਸੇ ਅਸੀਂ ਇਹ ਆਪਦਾ ਇੱਕ ਸ਼ੌਂਕ ਪੂਰਾ ਕਰਨਾ। ਦੂਜੀ ਗੱਲ, ਜਿਹੜੀਆਂ ਚੈਨਲਾਂ ਦੇ ਉੱਤੇ ਵੀਡੀਓ ਪੈਂਦੀਆਂ ਨਾ, ਇਹ ਸਦੀਵੀ ਹੁੰਦੀਆਂ। ਜਿੰਨਾ ਚਿਰ YouTube ਚੱਲੂਗਾ ਜਾਂ Facebook ਚੱਲੂਗੀ, ਓਨਾ ਚਿਰ ਇਹ ਵੀਡੀਓ ਉੱਤੇ ਹੀ ਪਈਆਂ ਰਹਿਣੀਆਂ। ਕਿਸੇ ਵੀ ਟਾਈਮ ਭਰਾ ਆਪਦੀ ਪੁਰਾਣੀ ਵੀਡੀਓ ਕੱਢ ਕੇ ਦੇਖ ਸਕਦਾ ਹੁੰਦਾ। ਸੋ ਆਓ ਡਿਟੇਲ ਪੁੱਛੀਏ, ਫਿਰ ਇਹ ਮੱਝ ਤੁਹਾਨੂੰ ਤੋਰ ਕੇ ਵੀ ਦਿਖਾ ਦਿਆਂਗੇ। ਸੂਣ ਦੇ ਨੇੜ ਹੈ, ਦਿਨ ਹਾਲਾਂਕਿ ਅਜੇ ਲਊਗੀ। ਬਾਡੀ ਬਣਤਰ ਇਹਦੀ ਬੜੀ ਚੰਗੀ ਹੈ ਦੋਸਤੋ। ਬਾਕੀ ਤੋਰ ਕੇ ਤੁਹਾਨੂੰ ਇਸ ਵੀਡੀਓ 'ਚ ਜਿਹੜੀ ਬੂਰੀ ਉਹ ਜ਼ਰੂਰ ਦਿਖਾਵਾਂਗੇ। ਹਰਮਨ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਰਮਨ, ਵਪਾਰ ਦਾ ਕੰਮ ਚੱਲੀ ਜਾਂਦਾ?
ਹਾਂਜੀ ਵੀਰ ਜੀ।
ਗਾਵਾਂ ਹੀ ਲੈ ਕੇ ਆਉਣਾ ਹੁੰਦਾ ਕਿ ਮੱਝਾਂ?
ਹਾਂ, ਗਾਵਾਂ ਹੀ ਗਾਵਾਂ ਲੈ ਕੇ ਆਈ ਦੀਆਂ।
ਗਾਵਾਂ ਲੈ ਕੇ ਆਉਣਾ।
ਹਾਂਜੀ।
ਅੱਜ ਵਿਕਰੀ ਵਾਲਾ ਪਸ਼ੂ ਕੋਈ ਨਹੀਂ ਆਇਆ ਨਾ?
ਨਹੀਂ, ਪਸ਼ੂ ਕੋਈ ਨਹੀਂ ਵਿਕਰੀ ਵਾਲਾ ਜੀ।
ਇਹ ਘਰੇ ਰੱਖ ਲਏ ਫਿਰ ਪਸ਼ੂ ਤਿੰਨ ਕੁ ਨਗ ਜਿਹੜੇ ਉਹ ਦੇਖ ਰਹੇ ਆ ਇਸ ਟਾਈਮ।
ਹਾਂਜੀ, ਇਹ ਤਿੰਨ ਨਗ ਘਰੇ ਆ ਜੀ। ਬੂਰੀ ਮੱਝ ਵੀ ਘਰ ਦੀ ਆ ਜੀ ਤੇ ਕੱਟੀ ਵੀ ਆਪਾਂ ਘਰੇ ਤਿਆਰ ਕੀਤੀ ਆ ਜੀ, ਉਹ ਆਪਾਂ ਲੈ ਕੇ ਆਂਦੀ ਆ ਜੀ ਝੋਟੀ ਜੀ।
ਹੂੰ, ਅੱਛਾ ਠੀਕ ਹੈ, ਉਹਦੇ ਬਾਰੇ ਤਾਂ ਆਪਾਂ ਦੱਸਾਂਗੇ ਉਹਦੇ ਬਾਰੇ ਵੀ।
ਹਾਂ, ਉਹ ਤੁਹਾਡੇ ਤੋਂ ਹੀ ਗਿਫਟ ਹੋਈ ਹੈ ਜੀ। ਹਾਂਜੀ
ਅੱਛਾ, ਆਪਾਂ ਬੂਰੀ ਬਾਰੇ ਗੱਲ ਕਰਾਂਗੇ।
ਜੀ ਵੀਰ ਜੀ।
ਇਹ ਕਿੰਨੇ ਦਿਨ ਲਊਗੀ ਸੂਣ ਚੋਂ?
ਇਹਦੇ 2 ਤਰੀਕ ਨੂੰ ਦਿਨ ਪੂਰੇ ਹੋਣੇ ਆ ਜੀ।
ਦੋ ਨੂੰ।
ਹਾਂਜੀ।
ਸੀਮਨ ਕਿਹੜੇ ਬੁੱਲ ਦਾ ਲਵਾਇਆ?
ਇਹ ਆਪਾਂ ਲੌਂਗੋਵਾਲ ਦਾ ਜਿਹੜਾ ਗੋਲਡਨ ਜੀ ਉਹ ਲੱਗਾ ਹੋਇਆ ਜੀ।
ਗੋਲਡਨ ਬੂਰੇ ਦਾ ਸੀਮਨ ਲੱਗਿਆ।
ਹਾਂਜੀ ਹਾਂਜੀ।
ਅੱਛਾ, ਇਹ ਤੋਕੜ ਖਰੀਦੀ ਸੀ ਆਪਾਂ?
ਇਹ ਤੋਕੜ ਲਈ ਸੀ ਆਪਾਂ ਜੀ।
ਕਿੰਨੇ ਚਿਰ ਦੀ ਉਦੋਂ ਸੂਈ ਸੀ ਤੇ ਕਿੰਨਾ ਕੁ ਦੁੱਧ ਦੇ ਰਹੀ ਸੀ?
ਉਦੋਂ ਇਹ 5 ਕੁ ਮਹੀਨਿਆਂ ਦੀ ਸੂਈ ਸੀ, 5 ਕਿ 6 ਮਹੀਨਿਆਂ ਦੀ, ਕੱਟਾ ਮਗਰ ਸੀਗਾ ਜੀ ਉਦੋਂ, ਬੂਰਾ ਜੀ ਇਹਦੇ ਮਗਰ। ਤੇ ਆਪਾਂ 13 ਕਿਲੋ ਦੁੱਧ ਤੇ ਲੈ ਕੇ ਆਂਦੀ ਸੀਗੀ ਤੇ ਆਪਣੇ ਕੋਲੇ ਕਰ ਗਈ ਸੀ 14-15 ਕਿਲੋ ਦੁੱਧ ਜੀ।
14-15 ਕਿਲੋ।
ਹਾਂਜੀ ਹਾਂਜੀ, ਉਦੋਂ ਦੀਆਂ ਫੋਟੋ ਹੈਗੀਆਂ ਨੇ ਆਪਾਂ ਜਦੋਂ ਲੈ ਕੇ ਆਂਦੀ ਸੀ।
ਲਿੱਸੀ ਸੀ ਉਦੋਂ ਥੋੜੀ ਹੈ ਨਾ।
ਹਾਂ, ਲੱਸੀ ਸੀਗੀ ਉਦੋਂ ਕਾਫੀ।
ਅੱਛਾ, ਇਹ ਵੈਸੇ ਮਾਲਕਾਂ ਨੇ ਦੁੱਧ ਦਾ ਕਿੰਨਾ ਕੁ ਦੱਸਿਆ ਚੋਂਦੇ ਰਹੇ ਆ?
ਉਹ ਕਹਿੰਦੇ ਵੀ ਆਪਾਂ ਨਾਰਮਲ ਸੇਵਾ ਤੇ 17-18 ਕਿਲੋ ਚੋਇਆ ਹੋਇਆ ਜੀ।
17-18 ਕਿਲੋ।
ਹਾਂਜੀ, ਤੀਜੇ ਸੂਏ 'ਚ ਜੀ। ਹੁਣ ਚੌਥੇ ਵਾਸਤੇ ਗੱਭਣ ਹੈ ਜੀ।
ਤੀਜੇ ਸੂਏ, ਅੱਛਾ, ਚੌਥੇ ਹਫ਼ਤੇ ਗੱਭਣ ਹੈ।
ਚੌਥੇ ਵਾਸਤੇ ਜੀ।
ਅੱਛਾ, ਕਈ ਭਰਾ ਜਿਵੇਂ ਕੁਛ ਵੇਖ ਰਹੇ ਹੁੰਦੇ ਆ, ਕਈ ਵਾਰ ਇਹ ਲੱਗਦਾ ਹੋਣਾ ਵੀ ਸ਼ਾਇਦ ਵੇਚਣ ਮਾਰੇ ਨਾ ਇਦਾਂ ਗੱਲ ਕਰਦੇ ਹੋਣ। ਕਿਸੇ ਵੀ ਕੀਮਤ ਤੇ ਸੇਲ ਤਾਂ ਨਹੀਂ ਕਰਨੀ, ਸ਼ੌਂਕੀ ਵੀਡੀਓ।
ਹਾਂਜੀ ਹਾਂਜੀ। ਨਹੀਂ, ਇਹ ਸੇਲ ਨਹੀਂ ਕਰਨੀ। ਹਾਂ, ਇਹ ਸ਼ੌਂਕ ਹੈ ਬਸ, ਇੱਕ ਬਸ ਸ਼ੌਂਕ ਸੀਗਾ ਵੀ ਤਿਆਰ ਕਰਨੀ ਚੰਗੀ ਤੇ ਆਪਦਾ ਵੀਡੀਓ ਬਣਾਉਣੀ ਆ ਤੇ ਪਰਮਾਤਮਾ ਸੁੱਖ ਰੱਖੇ ਤੇ ਟਾਈਮ ਦਵੇ, ਚਵਾਈ ਵੀ ਕਰਾਵਾਂਗੇ ਇਹਦੀ।
ਅੱਛਾ ਠੀਕ ਹੈ।
ਹਾਂਜੀ।
ਦੋਸਤੋ, ਇਹਦੇ ਸੀਮਨ ਗੋਲਡਨ ਬੂਰੇ ਦਾ ਲੱਗਾ ਹੈ, ਜਿਹੜਾ ਲੌਂਗੋਵਾਲ ਦੇ ਵਿੱਚ ਬਾਈ ਰਣਜੀਤ ਕੋਲ ਹੈ। ਸਿਲੈਕਟ ਕੀਤਾ ਸੀ ਵੀ ਕਿਹੜਾ ਸੀਮਨ ਲਾਉਣਾ ਚਾਹੀਦਾ, ਤਾਂ ਇਹ ਸੋਚਿਆ ਵੀ ਬੂਰੀ ਮੱਝ ਹੈ ਤੇ ਕਿਉਂ ਨਾ ਬੂਰਾ ਸੀਮਨ ਹੀ ਬੂਰੇ ਬੁੱਲ ਦਾ ਹੀ ਲਾਇਆ ਜਾਵੇ, ਕਿਉਂਕਿ ਇਹਦਾ ਜਿਹੜਾ ਢਾਂਚਾ ਉਹ ਵੀ ਨੀਲੀ ਰਾਵੀ ਮੱਝਾਂ ਵਾਂਗੂ ਹੈ, ਮਧਰੀ ਗੋਡੀ ਦੀ ਇਹ ਮੱਝ। ਤੋਰ ਕੇ ਤੁਹਾਨੂੰ ਦਿਖਾਉਣੇ ਆ, ਸੂਆ ਚੌਥਾ ਸੂਣਾ ਹੈ। ਪ੍ਰਮਾਤਮਾ ਤੰਦਰੁਸਤੀ ਇਹਨੂੰ ਦੇਵੇ ਤੇ ਸਹੀ ਸਲਾਮਤ ਇਹਦਾ ਸੂਆ ਹੋ ਜੇ, ਤੇ ਫਿਰ ਇਹ ਮੱਝ ਤੁਹਾਨੂੰ ਜਿਹੜੀ ਉਹ ਲਾਈਵ ਚਵਾ ਕੇ ਦਿਖਾਵਾਂਗੇ। ਕਿੰਨਾ ਵੀ ਦੁੱਧ ਕਰੇ, ਕੰਪੀਟੀਸ਼ਨ ਕਿਸੇ ਨਾਲ ਨਹੀਂ, ਆਪਦਾ ਸ਼ੌਂਕ ਪੂਰਾ ਕਰਨਾ ਹੈ। ਬਣਾਵਟ ਸਿੰਗਾਂ ਦੀ ਸੋਹਣੀ ਹੈ, ਢਾਂਚਾ ਤੁਸੀਂ ਦੇਖੋ, ਹਵਾਨਾ ਦੋਸਤੋ ਅੱਗੋਂ ਸ਼ੁਰੂ ਹੁੰਦਾ ਹੈ, ਪਿਛਾਂਹ ਤੱਕ ਆਉਂਦਾ ਹੈ। ਹਜੇ ਦਿਨ ਇਸ ਮੱਝ ਦੇ ਬਾਕੀ ਹੈ। ਤੋਰ ਕੇ ਤੁਹਾਨੂੰ ਇਹ ਮੱਝ ਦਿਖਾਉਣੇ ਆ। ਦੱਸਿਓ ਜਰੂਰ ਕਮੈਂਟ ਕਰਕੇ ਕਿਵੇਂ ਤੁਹਾਨੂੰ ਇਹ ਲੱਗ ਰਹੀ ਹੈ। ਦੋਸਤੋ, ਕੱਦ ਬਾਹਲਾ ਵੱਡਾ ਨਹੀਂ ਮੱਝ ਦਾ, ਪਰ ਆਰ ਸਾਰੇ ਜਿਹੜੇ ਉਹ ਦੁੱਧ ਵਾਲੇ ਆ। ਹਵਾਨਾ ਕਰਮਾਂ ਵਾਲੀ ਬਹੁਤ ਸੋਹਣਾ ਬਣਾ ਰਹੀ ਹੈ ਤੇ ਆਪਾਂ ਨੂੰ ਪਤਾ ਮੱਝ ਹੈ ਚਾਹੇ ਗਾਂ, ਜਮਾ ਨੇੜ ਆਈ ਪੂਰਾ ਹਵਾਨਾ ਭਰਦੀ ਹੁੰਦੀ ਹੈ। ਹਜੇ ਦਿਨ ਇਸ ਮੱਝ ਦੇ ਬਾਕੀ, ਉੱਤੋਂ ਇਹ ਸਿੰਗਲ ਹੱਡੀ ਦੀਂਹਦੀ ਹੈ। ਬੂਰੀ ਮੱਝ, ਬੂਰੀ ਚੰਗੇ ਦੁੱਧ ਵਾਲੀ ਸੋਹਣੀ ਮੱਝ ਤੁਹਾਨੂੰ ਸ਼ੌਂਕੀਆ ਦਿਖਾ ਰਹੇ ਹਾਂ। ਅਸੀਂ ਆਪ ਦਾ ਸ਼ੌਂਕ ਪੂਰਾ ਕਰ ਰਹੇ ਹਾਂ, ਨਾਲ ਚਾਰ ਭਰਾ ਜਿਹੜੇ ਸ਼ੌਂਕੀਆ ਵੀਡੀਓ ਦੇਖਦੇ ਆ ਉਹਨਾਂ ਦਾ ਵੀ ਮਨ ਖੁਸ਼ ਹੋਊਗਾ, ਉਹਨਾਂ ਨੂੰ ਵੀ ਇਹ ਮੱਝ ਸੋਹਣੀ ਲੱਗਣੀ ਹੈ, ਕਿਉਂਕਿ ਇਹ ਇੱਕ ਦੁੱਧ ਵਾਲੀ ਮੱਝ ਹੈ। ਸੋ ਆਸ ਇਹੀ ਹੈ ਵੀ ਕੱਟੀ ਦੇਵੇ ਕਰਮਾਂ ਵਾਲੀ ਤੇ ਦੁੱਧ ਵੀ ਚੰਗੇ ਤੇ ਚੱਲੇ, ਤੇ ਫਿਰ ਗਾਂਹ ਇਸ ਭਰਾ ਕੋਲ ਵੀ ਜਿਹੜਾ ਇੱਕ ਰਵਾ ਤਿਆਰ ਹੋਊਗਾ ਬੂਰੀਆਂ ਦਾ। ਤੋਰ ਦੇ ਬਾਈ ਫੇਰ ਉਧਰ ਨੂੰ। ਉਹ ਸੀਲ ਸ਼ਰੀਫ ਵੀ ਫੁੱਲ ਹੈ ਨੇ, ਕਾਫੀ ਟਾਈਮ ਦੁੱਧ ਦਿੱਤਾ। ਹਰਮਨ, ਕਿੰਨਾ ਕੁ ਚਿਰ ਦੁੱਧ ਪਿਆ ਗਈ ਸੀ ਗੱਭਣ ਹੋ ਗਈ?
ਦੁੱਧ ਇਹ ਆਪ ਛੱਡੀ ਹੈ ਜੀ ਆਪਾਂ, ਮੇਰੇ ਖਿਆਲ 2-2.5 ਮਹੀਨੇ ਹੋਏ ਛੱਡੀ ਨੂੰ ਜੀ।
ਅੱਛਾ, ਠੀਕ।
ਹਾਂ, ਆਪ ਛੱਡੀ ਹੋਵੇ ਜੀ। ਤੇ ਫਿਰ ਇਹ ਵੀ ਸੀਗਾ ਵੀ ਜਦੋਂ ਆਪਾਂ ਲੈ ਕੇ ਆਂਦੇ ਸੀਗੀ ਕੱਟਾ, ਕੋਈ ਆਪਣੇ ਪਿੰਡ ਹੀ ਲੈ ਗਿਆ ਸੀ ਵੀਰ ਭਰਾ ਰੱਖਣ ਵਾਸਤੇ, ਬੱਚੇ ਤੋਂ ਬਿਨਾਂ ਹੀ ਚੋਂਦੇ ਰਹੇ, ਕੋਈ ਟੀਕਾ ਵੀ ਨਹੀਂ ਲਾਇਆ ਸੀਗਾ ਜੀ, ਕਦੇ ਵੀ ਨਹੀਂ।
ਅੱਛਾ ਅੱਛਾ, ਠੀਕ ਹੈ। ਸੋ ਇਹ ਛੱਡੀ ਵੀ ਦੁੱਧੋਂ ਆਪ ਹੈ।
ਹਾਂਜੀ, ਉਵੇਂ ਚੋਂਦੇ ਰਹੇ।
ਇਹ ਬਿਲਕੁਲ ਸਹੀ ਗੱਲ ਹੈ, ਕਿਉਂਕਿ ਇਸ ਵੀਰ ਨਾਲ ਮਿਲਦਿਆਂ ਨੂੰ ਕਾਫੀ ਟਾਈਮ ਹੋ ਗਿਆ, ਘਰੇ ਰੱਖੀ ਹੋਈ ਹੈ ਤੇ ਸ਼ੌਂਕ ਕਿਉਂਕਿ ਤਿਆਰ ਹੋਈ ਹੈ ਕਰਮਾਂ ਵਾਲੀ, ਤੇ ਸੋਚਿਆ ਤੁਹਾਨੂੰ ਵੀਡੀਓ ਬਣਾ ਕੇ ਦਿਖਾਉਣੇ ਆ। ਹਜੇ ਕਿ ਹਜੇ ਦਿਨ ਲੈਂਦੀ ਹੈ, ਹਜੇ ਕੋਈ ਪੁੜਾ ਨਹੀਂ ਬਹੁਤਾ ਨਵਾਇਆ, ਹਵਾਨੇ 'ਚ ਢਿੱਲ ਵੀ ਦੀਂਹਦੀ ਹੈ, ਪਰ ਅੱਜ ਇਧਰਲਾ ਸਬੱਬ ਬਣਿਆ ਸੀ ਤੇ ਇਹ ਤੋਂ ਬਾਅਦ 'ਚ ਕਰਮਾਂ ਵਾਲੀ ਸੂ ਪਈ ਜਦੋਂ ਫਿਰ ਤੁਹਾਨੂੰ ਦਿਖਾਵਾਂਗੇ ਇਹਦੀ ਲਾਈਵ ਮਿਲਕਿੰਗ। ਲੈ ਚੱਲ ਬਈ ਅੰਦਰ ਨੂੰ। ਸੋ ਇਹ ਉਦੋਂ ਦੁਬਾਰਾ ਫੇਰ ਦਿਖਾਵਾਂਗੇ ਉਸ ਮਾਧਿਅਮ ਨਾਲ। ਜੇ ਆਪਾਂ ਸੂਈ ਸਵਾਈ ਦੀ ਵੀਡੀਓ ਬਣਾਉਣੇ ਆ, ਫਿਰ ਕਈ ਵਾਰ ਇਹ ਲੱਗਣ ਲੱਗ ਜਾਂਦਾ ਵੀ ਸ਼ਾਇਦ ਹਵਾਨਾ ਵੈਸੇ ਦੁੱਧ ਰੋਕ ਕੇ ਨਾ ਭਰ ਲਿਆ ਹੋਵੇ ਪਸ਼ੂ ਨੇ। ਹਜੇ ਢਿੱਲ ਫੁੱਲ ਦਿੰਦੀ ਹੈ, ਥਣ ਦਾ ਸਾਈਜ਼ ਨਾ ਤਾਂ ਲੰਬਾ ਹੈ ਤੇ ਨਾ ਇਹ ਥਣ ਜਿਹੜਾ ਉਹ ਛੋਟਾ, ਹੱਥੀਂ ਚੁਆਈ ਵਾਲਾ ਬੜਾ ਸੋਹਣਾ ਥਣ। ਹਵਾਨਾ ਦਾ ਪਛਾਣ ਨੂੰ ਕਰਮਾਂ ਵਾਲੀ ਨੇ ਫੁੱਲ ਕੱਢਣਾ। ਦੋਸਤੋ, ਇਹ ਤੁਸੀਂ ਇਹਦਾ ਢਾਂਚਾ ਦੇਖੋ। ਸੋ ਇੱਕ ਕੱਟੀ ਬਾਈ ਸੰਭਾਲ ਰਿਹਾ, ਇਹ ਵੀ ਤੁਹਾਨੂੰ ਨਾਲ ਵੀਡੀਓ 'ਚ ਦਿਖਾ ਦਿੰਦੇ ਆ। ਹਰਮਨ, ਇਹ ਕਿੰਨੀ ਉਮਰ ਹੋ ਗਈ ਕੱਟੀ ਦੀ ਬਾਈ?
ਇਹਦੀ ਸਵਾ ਕੁ ਸਾਲ ਹੋ ਗਈ ਹੈ ਜੀ। ਇਹ ਨਾ ਛੋਟੀ ਹੁੰਦੀ ਥੋੜੀ ਬਿਮਾਰ ਹੋ ਗਈ ਸੀਗੀ।
ਅੱਛਾ।
ਤੇ ਉਹਦੇ ਕਰਕੇ ਨਾ ਗਰੋਥ ਥੋੜੀ ਰੁਕ ਗਈ ਸੀਗੀ ਜੀ।
ਹੁਣ ਤਾਂ ਠੀਕ ਹੈ ਗਰੋਥ ਤਾਂ ਵੈਸੇ।
ਹਾਂ, ਹੁਣ ਸਹੀ ਹੋਈ ਜਾਂਦੀ ਗਰੋਥ।
ਇਹ ਪਤਾ ਕਿਹੜੇ ਬੁੱਲ ਦੀ ਹੈ ਕਿ ਨਹੀਂ?
ਨਹੀਂ, ਇਹਦਾ ਨਹੀਂ ਪਤਾ, ਆਪਾਂ ਮੱਝ ਲੈ ਕੇ ਆਂਦੀ ਸੀਗੀ ਤੇ ਉਹਦੇ ਨਾਲ ਕੱਟੀ ਆਈ ਸੀਗੀ ਜੀ ਆਪਣੇ ਕੋਲੇ।
ਅੱਛਾ, ਉਹਦੇ ਨਾਲ ਕੱਟੀ ਆਈ ਸੀ।
ਹਾਂਜੀ ਹਾਂਜੀ।
ਠੀਕ ਹੈ। ਸੋ ਇਹ ਵੈਸੇ ਮੱਝ ਖਰੀਦੀ ਸੀ ਤੇ ਉਹਦੇ ਨਾਲ ਇਹ ਕੱਟੀ ਆਈ ਸੀ,
ਤੇ ਇੱਕ ਸੂਆ ਫਿਰ ਆਪਾਂ ਮੱਝ ਰੱਖ ਲਈ ਸੀਗੀ ਵੀ ਕੱਟੀ ਆਪਾਂ ਨੂੰ ਸ਼ੌਂਕ ਸੀਗਾ ਨੀਲੀ ਦਾ ਜੀ।
ਕੱਟੀ ਕਰਕੇ ਹੀ ਰੱਖ ਲਈ ਸੀ।
ਹਾਂ, ਨੀਲੀ ਦਾ ਸ਼ੌਂਕ ਸੀ। ਮੈਂ ਚੱਲ ਬੱਚੇ ਗਾਂ ਇਹਦੇ ਤੋਂ ਲੈ ਲਾਂਗੇ ਚੰਗੇ ਆਪਦੇ ਸੀਮਨ ਸਿਲੈਕਟ ਕਰਕੇ ਹੀ।
ਸਹੀ ਸਹੀ ਹੈ। ਸੋ ਦੋਸਤੋ ਹੈ ਤਾਂ ਕਲੈਕਸ਼ਨ ਇਸ ਭਰਾ ਦੀ ਆਪਦੀ, ਹਰੇਕ ਬੰਦਾ ਆਪਦੀ ਪਹੁੰਚ ਦੇ ਹਿਸਾਬ ਤੇ ਪਸ਼ੂ ਖਰੀਦਦਾ ਰੱਖਦਾ, ਉਹਨਾਂ ਦੀ ਕੀਮਤ ਉਸ ਹਿਸਾਬ ਤੇ ਹੁੰਦੀ ਹੈ।
ਹਾਂਜੀ।
ਬੂਰੀ ਚੰਗੇ ਦੁੱਧ ਵਾਲੀ, ਸੋਹਣਾ ਰੰਗ, ਨੀਲੀ ਰਾਵੀ ਚ ਪੈਂਦੀ ਕੱਟੀ, ਮਾਰਕਿੰਗ ਪ੍ਰੋਪਰ ਹੈ, ਇਹ ਵੀ ਸ਼ੌਂਕ ਨਾਲ ਰੱਖ ਲਈ। ਇੱਕ ਝੋਟੀ ਇਸ ਸਾਈਡ ਤੇ ਜਿਹੜੀ ਬਲੈਕ ਰੰਗ ਦੇ ਵਿੱਚ ਹੈ। ਹਰਮਨ, ਕੀ ਡਿਟੇਲ ਆ ਬਈ ਇਹਦੀ?
ਇਹ ਡਿਟੇਲ ਵੀਰੇ ਦੱਸਣ ਦੀ ਤਾਂ ਵੈਸੇ ਲੋੜ ਹੀ ਨਹੀਂ ਗੀ ਜੀ, ਸਭ ਵੀਰ ਭਰਾ ਨੂੰ ਪਤਾ ਹੀ।
ਮੈਂ ਦੱਸ ਦਿਆਂ।
ਹਾਂ, ਤੁਸੀਂ ਆਪ ਹੀ ਦੱਸ ਦਿਓ ਜੀ।
ਸਹੀ ਹੈ। ਤਾਂ ਦੋਸਤੋ ਇਹ ਝੋਟੀ ਮੇਰੇ ਕੋਲੋਂ ਥੋੜੇ ਦਿਨ ਪਹਿਲਾਂ ਪੋਸਟ ਵੀ ਪਾਈ ਸੀ, ਇਹ ਬਾਈ ਕੋਲ ਆਈ ਹੈ। ਇਹ ਝੋਟੀ M466 ਦੀ ਹੈ, ਇਹਦੀ ਮਾਂ M29 ਦੀ ਸੀ, ਉਹਦੀ ਮਾਂ ਅੱਗੇ ਬੂਰੀ ਸੀਗੀ। ਦੂਜਾ ਸੂਆ ਮੇਰੇ ਕੋਲ ਸੂਈ ਸੀ। ਕੱਟੀ ਨੂੰ ਇਹਨੇ ਐਤਕੀ ਵੀ ਜਨਮ ਦਿੱਤਾ ਸੀ, ਪਹਿਲੇ ਸੂਏ ਵੀ ਇਹਨੇ ਕੱਟੀ ਦਿੱਤੀ ਸੀ। ਕੱਟੀ ਪਹਿਲੇ ਸੂਏ P288 ਦੀ ਸੀ, ਜਿਹੜੀ ਹੁਣ ਜਸਕਰਨ ਮਾਛੀਕਿਆਂ ਵਾਲੇ ਵੀਰ ਨੂੰ ਮੈਂ ਭੇਜਤੀ ਉਹਦੇ ਕੋਲ, ਕਿਉਂਕਿ ਮੈਨੂੰ ਪਸ਼ੂ ਜਿਹੜੇ ਉਹ ਘਟਾਉਣ ਦੀ ਲੋੜ ਸੀ। ਇਹਦੀ ਖੂਬੀ ਇਹ ਆ ਜਾਂ ਇਸ ਰਵੇ ਦੀ ਖਾਸੀਅਤ ਇਹ ਰਹੀ ਆ ਵੀ ਇਹਨੇ ਪਹਿਲੇ ਸੂਏ ਵੀ ਗਲਾਸ ਗਲਾਸ ਦੁੱਧ ਤੱਕ ਦੁੱਧ ਦਿੱਤਾ ਤੇ ਹੁਣ ਵੀ ਇਹ ਕਰਮ ਵਾਲੀ। ਆਪਾਂ ਬਾਈ ਤੋਂ ਬਾਕੀ ਪੁੱਛ ਹੀ ਲੈਂਦੇ ਹਾਂ। ਹਰਮਨ ਬਾਈ, 6 ਕੁ ਮਹੀਨਿਆਂ ਦੀ ਸੂਈ ਸੀ ਜਿੱਦਣ ਆਪਾਂ ਲੈ ਕੇ ਆਏ ਆ।
ਹਾਂਜੀ ਵੀਰ ਜੀ।
ਅੱਛਾ, ਕੋਈ ਡੰਗ ਭੰਨਿਆ ਨੇ ਇੱਥੇ ਆ ਕੇ?
ਨਹੀਂ ਨਹੀਂ, ਇੱਕ ਡੰਗ ਵੀ ਨਹੀਂ ਗਏ।
ਅੱਛਾ, ਆਮ ਤੌਰ ਤੇ ਮੱਝਾਂ ਬਾਰੇ ਜੋ ਆਪਾਂ ਗੱਲ ਕਰਦੇ ਹਾਂ, ਆਪਾਂ ਤੋਕੜ ਮੱਝ ਅਗਲਾ ਪੁੱਛਦਾ ਬੱਚੇ ਤੇ ਮਿਲਦੀ ਹੈ ਕਿ ਚਾਟ ਤੇ ਮਿਲਦੀ ਹੈ?
ਬੱਚਾ ਹੀ ਇਹ ਕੱਟੀ ਆਪਾਂ ਨਾਲ ਆਈ ਸੀਗੀ ਤੇ ਸਭ ਵੀਰ ਪਤਾ ਹੀ ਵੀਰਾਂ ਨੂੰ, ਤੇ ਕੱਟੀ ਆਪਣੇ ਭੈਣ ਕੋਲੇ ਗਈ ਚਲੀ ਸੀਗੀ ਜੀ।
ਹਾਂ, ਉਹ ਭੈਣ ਨੂੰ ਦੇਤੀ।
ਸਟਾਰ ਦੀ ਕੱਟੀ ਸੀਗੀ ਜਿਹੜੀ।
ਅੱਛਾ, ਮੈਨੂੰ ਐਂ ਦੱਸੀ ਵੀ ਇਹ
ਇਹ ਹੁਣ ਵੀ ਇਹ ਆ ਵੀ ਭਾਵੇਂ ਇਹਨੂੰ ਪੱਠੇ ਪਾਈਏ ਭਾਵੇਂ ਨਾ, ਕਿਸੇ ਟਾਈਮ ਇਹ ਹੋਵੇ ਵੀ ਅੱਗੇ ਹੋਣ ਪੱਠੇ, ਤੇ ਜਦੋਂ ਮਰਜ਼ੀ ਬੈਠ ਕੇ ਚਵਾਈ ਕਰ ਲਈ ਬੰਦਾ ਜੀ।
ਆਈਂ ਬੈਠ ਜਾਣ।
ਐਵੇਂ ਬੈਠ ਜਾਣਾ ਜੀ।
ਦੱਸੋ, ਇਹ ਸੱਚਾਈ ਹੈ, ਬਹੁਤ ਘੱਟ ਮੱਝਾਂ ਇਦਾਂ ਮਿਲਦੀਆਂ ਤੇ ਬਾਈ ਨੂੰ ਮੈਂ ਬੜੇ ਮਾਣ ਨਾਲ ਇਹ ਗਿਫਟ ਹੀ ਕੀਤਾ ਇੱਕ ਹਿਸਾਬ ਨਾਲ।
ਹਾਂ,
ਚਲੋ ਕੀਮਤਾਂ ਤਾਂ ਹਰੇਕ ਚੀਜ਼ ਦੀਆਂ ਤੈਅ ਹੁੰਦੀਆਂ ਜਦੋਂ ਆਪਾਂ ਕਿਸੇ ਨੂੰ ਕੋਈ ਚੀਜ਼ ਦਿੰਨੇ ਆ, ਪਰ ਇਸ ਭਰਾ ਨੂੰ ਇਹ ਕਿਹਾ ਸੀ ਵੀ ਇਹ ਰਵਾ ਹੈ ਬਜਾਏ ਤਾਂ ਹੀ ਕੱਟੀ ਇਹਦੀ ਸਪੈਸ਼ਲ ਬਾਈ ਦੀ ਭੈਣ ਹੀ ਲੈ ਗਈ। ਇਸੇ ਕਰਕੇ ਗਾਂਹ ਉਹ ਰਵਾ ਇਸ ਤਰੀਕੇ ਨਾਲ ਦੇਤਾ ਵੀ ਇਹ ਘੱਟ ਮਿਲਦੇ ਆ ਮੱਝਾਂ ਦੇ ਵਿੱਚ ਇਹ ਗੁਣ। ਇਹਨੂੰ ਹੁਣ ਚੋਣ ਬਹਿ ਗਏ ਤੇ ਹੁਣ ਵੀ ਇਹਨੇ ਮਿਲ ਪੈਣਾ।
ਚਵਾਈ ਕਰ ਲਏ ਭਾਵੇਂ ਹੁਣ ਵੀ, ਫਿਰ ਨਾ ਇਹਨੇ ਕਦੇ ਕਾਹਲੀ ਪੈਣਾ ਜੀ। ਇੱਥੋਂ ਆਪਾਂ ਕੁੰਡਾ ਖੋਲ ਦਈਦਾ ਗਲ ਦੇ ਵਿੱਚੋਂ ਹੀ, ਪਾਣੀ ਪੀ ਕੇ ਇਹਨੇ ਆਪਣੇ ਆਪ ਉੱਥੋਂ ਇੱਥੇ ਆ ਜਾਣਾ ਜੀ।
ਅੱਛਾ, ਹੁਣ ਇਹ ਗੱਭਣ ਹੋ ਗਈ?
ਗੱਭਣ ਹੋ ਗਈ ਹੈ ਜੀ।
ਇਹਦੇ ਸੀਮਨ ਕਿਹੜੇ ਬੁੱਲ ਦਾ?
ਇਹ 11 ਤਰੀਕ ਨੂੰ ਸੀਮਨ ਲੱਗਾ ਜੀ ਇਹਨੂੰ ਜੀ, ਆਪਣਾ ਜੁਲਾਈ ਮਹੀਨੇ ਦੇ ਜੀ, ਬਲੀ ਬੱਧਨੀ ਦਾ ਜੀ।
ਠੀਕ, ਬਲੀ ਬੱਧਨੀ ਦਾ।
ਹਾਂਜੀ ਹਾਂਜੀ।
ਸੋ ਦੱਸੋ, ਬੁੱਲ ਵੀ ਇਹਦੇ ਜਿਹੜਾ ਸਿਲੈਕਟ ਕੀਤਾ ਉਹ ਮੇਰੀ ਚੁਆਇਸ ਦਾ ਕੀਤਾ।
ਹਵਾਨਾ ਹੁਣ ਕਿਉਂਕਿ ਤੋਕੜ ਝੋਟੀ ਹੈ, ਫਿਰ ਵੀ ਤੁਸੀਂ ਦੇਖੋ ਮਿਲਕ ਵੇਨ ਦੇਖੋ, ਗਾਵਾਂ ਵਾਂਗੂ ਇਹਦੇ ਆਉਂਦੀ ਹੈ।
ਇਹ ਤੁਹਾਡੇ ਕੋਲੋਂ ਜਦੋਂ ਆਈ ਉਸ ਤੋਂ ਬਾਅਦ ਨਾ ਦੁੱਧ ਕਰ ਗਈ ਸੀ ਆਪਣੇ ਕੋਲ 10 ਕਿਲੋ ਹੀ।
ਅੱਛਾ।
ਹਾਂ, ਥੋੜਾ ਗਰਮੀ ਪੈਣ ਦੇ ਕਾਰਨ ਨਾ ਵਿੱਚੋਂ ਜੇ ਵੀ ਜਿਵੇਂ ਆਪਾਂ ਹੀਟ ਚੈੱਕ ਕਰਾ ਗਈ ਜੀ, ਹੁਣ 8 ਕਿਲੋ ਦੁੱਧ ਤੇ ਚੱਲੀ ਜਾਂਦੀ।
ਹੁਣ 8 ਕਿਲੋ ਤੇ।
ਹਾਂ, ਦੁੱਧ ਦਾ ਤਾਂ ਆਪਾਂ ਨੂੰ ਕੋਈ ਇਹਦਾ ਲਾਲਚ ਵੀ ਹੈਗੇ ਨਹੀਂ ਗਾ ਵੀ ਆਪਾਂ ਦੁੱਧ ਵਧਾਉਣਾ ਜਾਂ ਕਿਵੇਂ ਵੀ ਆ, ਬਸ ਆਪਾਂ ਇਹ ਸ਼ੌਂਕ ਸੀਗਾ ਵੀ
ਇਹਦਾ ਦੁੱਧ ਡੇਅਰੀ ਪਾ ਕੇ ਵੇਖਿਆ ਕਿ ਨਹੀਂ?
ਦੁੱਧ ਪਾਇਆ ਡੇਅਰੀ ਜੀ।
ਫੈਟ ਕਿੰਨੀ ਹੈ?
ਫੈਟ ਬਹੁਤ ਚੰਗੀ ਆਉਂਦੀ ਆ। ਮੇਰੇ ਖਿਆਲ ਉਦੋਂ ਧਿਆਨ ਚ ਨਹੀਂ ਮੈਨੂੰ ਫੈਟ ਆਈ ਕਿੰਨੀ, ਪਰ 73 ਰੁਪਏ ਰੇਟ ਲੱਗਾ ਜਾਂਦਾ, 73
ਸੋ ਇਹਦੀ ਲਗਭਗ ਫੈਟ ਜਿਹੜੀ ਉਹ 8 ਤੋਂ ਤਾਂ ਹਮੇਸ਼ਾ ਹੀ ਬਾਹਰ ਰਹਿੰਦੀ ਹੈ ਤੇ 9 ਤੋਂ ਹੁਣ ਮੇਰੇ ਖਿਆਲ ਚ 9 ਤੋਂ 10 ਦੇ ਵਿੱਚ ਵਿੱਚ ਇਹਦੀ ਫੈਟ ਹੋਣੀ ਚਾਹੀਦੀ ਹੈ।
ਪਲੱਸ ਸੀਗੀ।
ਇਹ ਮਿਲੂਗੀ ਵੀ ਕਰਮ ਵਾਲੀ ਸੂੰਦਿਆਂ ਤੱਕ। ਤੇ ਸ਼ੌਂਕੀਆ ਤੁਹਾਨੂੰ ਇਸ ਵੀਡੀਓ 'ਚ ਦਿਖਾ ਰਹੇ ਹਾਂ, ਝੋਟੀ ਬਾਈ ਹਰਮਨ ਕੋਲ ਆ। ਇਹਦੇ ਨਾਲ ਇੱਕ ਕੱਟੀ ਸ਼ੌਂਕੀਆ ਨੀਲੀ ਰਾਵੀ ਨਸਲ ਦੀ ਬਾਈ ਸੰਭਾਲ ਰਿਹਾ ਤੇ ਇੱਕ ਬੂਰੀ ਮੱਝ ਜਿਹਦੀ ਅਸੀਂ ਤੁਹਾਨੂੰ ਅੱਜ ਵੀਡੀਓ ਦਿਖਾਉਣੀ ਸੀ। ਬਹੁਤ ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ। ਤੁਹਾਨੂੰ ਇਹ ਪਸ਼ੂ ਬਾਈ ਦੇ ਕਿਵੇਂ ਲੱਗੇ ਉਹ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ, ਕਮੈਂਟ ਬਾਕਸ ਓਪਨ ਹੈ। ਸ਼ੌਂਕੀਆ ਅੱਜ ਦੀ ਇਹ ਵੀਡੀਓ ਸੀ, ਮਿਹਰਬਾਨੀ।